ਇੱਕ ਅੱਜ ਕੱਲ੍ਹ ਬਹੁਤ ਰੌਲਾ ਚੱਲਿਆ ਹੋਇਆ premix, Premix ਆਖਰ ਇਹ ਕੀ ਚੀਜ਼ ਹੈ, ਕਿ ਇਹਦਾ ਕਿੰਨਾ ਕੁ ਫਾਇਦਾ ਹੈ, ਜਾਂ ਮਤਲਬ ਇਹ ਚੀਜ਼ਾਂ ਦੇਣੀਆਂ ਜ਼ਰੂਰੀ ਹੈ ਕਿ ਨਹੀਂ ਦੇਣੀ?
premix. ਬਿਲਕੁਲ ਰਵੀ, ਜਿਹੜਾ premix ਹੈ, premix ਆਪਣੇ ਆਪ 'ਚ ਇੱਕ ਸੰਪੂਰਨ ਹੈ।
ਹੂੰ
ਭਲਾ ਘਰੇ ਬਣਾ ਲਓ ਜਾਂ ਇੱਕ ਦੋ ਕੰਪਨੀਆਂ ਦਾ ਕਿਸੇ ਦਾ ਲੈ ਲਓ।
ਹੂੰ ਹੂੰ
premix ਦੇ ਵਿੱਚ ਕੀ ਹੈ, ਉਹਦੇ ਨਾਲ ਕੋਈ ਕੈਲਸ਼ੀਅਮ ਫਾਸਫੋਰਸ ਦੀ ਜ਼ਰੂਰਤ ਨਹੀਂ।
ਠੀਕ ਹੈ।
ਉਹਦੇ ਵਿੱਚ ਕੋਈ ਮਿਨਰਲ ਮਿਕਸਚਰ ਦੀ ਤੁਹਾਨੂੰ ਜ਼ਰੂਰਤ ਨਹੀਂ।
ਹੂੰ
ਉਹਦੇ ਨਾਲ ਤੁਹਾਨੂੰ ਕੋਈ ਐਕਸਟਰਾ ਲਾਈਵ ਯੀਸਟ ਦੀ, ਲਿਵਰ ਟੌਨਿਕ ਦੀ ਕੋਈ ਜ਼ਰੂਰਤ ਨਹੀਂ।
ਹੂੰ
ਵਿਟਾਮਿਨ ਐਚ, ਬਾਇਓਟਿਨ ਕੋਈ ਜ਼ਰੂਰਤ ਨਹੀਂ।
ਠੀਕ ਹੈ।
ਰੀਜ਼ਨ ਕੀ ਹੈ, ਉਹਦੇ ਵਿੱਚ ਡੀਸੀਪੀ ਦੀ ਜਗ੍ਹਾ ਸੋਡੀਅਮ ਐਸਿਡ ਫਾਸਫੇਟ ਜੋ ਦਸ ਗੁਣਾ ਐਡਵਾਂਸ ਹੈ।
ਅੱਛਾ।
ਜਿਵੇਂ ਆਪਾਂ ਪੰਜਾਬੀ ਚ ਕਹਿ ਲਈਏ ਵੀ ਆਪਣੇ ਕੀਪੈਡ ਵਾਲੇ ਫੋਨ ਸੀ ਤੇ ਹੁਣ ਫਾਈਵ ਜੀ ਦਾ ਜ਼ਮਾਨਾ ਆ ਗਿਆ, ਇਹ ਫਾਈਵ ਜੀ ਦੇ ਪ੍ਰੋਡਕਟ ਹੁੰਦੇ ਆ।
ਫਾਈਵ ਜੀ ਦਾ ਆ ਗਿਆ। ਹੂੰ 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 ਹੂੰ
ਸੋਡੀਅਮ ਐਸਿਡ ਫਾਸਫੇਟ ਜੋ ਕੁਇਕ ਐਕਸ਼ਨ ਕਰਦਾ ਹੈ, ਤੇ ਜਿਹੜੀ ਕੈਲਸ਼ੀਅਮ ਦੀ ਰੇਸ਼ੋ ਹੈ ਉਹ ਕੈਲਸ਼ੀਅਮ ਪ੍ਰੋਪਾਈਨੇਟ, ਟੀਐਮਬੀ ਜਿਹੜੇ ਯੂਜ਼ ਕੀਤੇ ਜਾਂਦੇ ਆ ਟ੍ਰਿਪਲ ਮਾਤਰਾ ਦੇ ਵਿੱਚ, ਕਿਉਂਕਿ ਵੇਸਟੇਜ ਬਹੁਤ ਹੈ, ਲਾਈਵ ਯੀਸਟ ਬਹੁਤ ਜ਼ਿਆਦਾ।
ਹੂੰ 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 ਵੇਸਟੇਜ ਬਹੁਤ ਹੈ। ਹੂੰ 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 ਹੂੰ
ਮਤਲਬ ਜਿਹੜੀ ਤੁਸੀਂ ਗੱਲ ਕਰੀ ਵੀ ਇਹ ਇੱਕ ਚੱਲਿਆ ਹੋਇਆ ਟ੍ਰੈਂਡ ਵੀ ਬੜਾ ਰੌਲਾ ਪਿਆ ਹੋਇਆ premix, ਇਹ ਬੜੀ ਅੱਛੀ ਚੀਜ਼ ਹੈ, ਬੜੀ ਜ਼ਬਰਦਸਤ।
ਹੂੰ ਹੂੰ
ਜੇ ਡੇਅਰੀ ਫਾਰਮਿੰਗ ਦੇ ਵਿੱਚ ਫਾਰਮਰ ਨੇ ਬਚਣਾ ਤਾਂ ਉਹਨੂੰ premix ਤੇ ਆਉਣਾ ਹੀ ਪੈਣਾ।
ਹੂੰ।